Punjab ਸਰਕਾਰ ਮੁਰਦਾਬਾਦ।
ਹਾਂਜੀ, ਵੌਇਸ ਤੇਰਾ ਪੰਜਾਬ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ Punjab ਦੇ fazilka ਜ਼ਿਲ੍ਹੇ ਦੇ ਅਬੋਹਰ ਤਹਿਸੀਲ ਵਿਖੇ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਆਬਾਦ ਕਿਸਾਨ ਮੋਰਚਾ ਦੇ ਹੱਕ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਅਬੋਹਰ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਨੇ ਹਿੱਸਾ ਲਿਆ। ਇਹਨਾਂ ਦੀ ਮੇਨ ਮੰਗ ਅਬੋਹਰ ਦੇ ਸੀਡ ਫਾਰਮ ਨਾਲ ਪੈਂਦੇ ਕੁਝ ਪਿੰਡਾਂ ਦੀ ਜ਼ਮੀਨ ਜੋ ਸਰਕਾਰ ਵੱਲੋਂ ਐਕਵਾਇਰ ਕਰਕੇ ਉੱਥੇ ਸੜਕ ਬਣਾਈ ਜਾ ਰਹੀ ਹੈ, ਜਿਸ ਤੇ ਇਹਨਾਂ ਲੋਕਾਂ ਦਾ, ਕਿਸਾਨਾਂ ਦਾ ਪਿਛਲੇ ਕਈ ਸਾਲਾਂ ਤੋਂ ਕਬਜ਼ਾ ਦੱਸਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਬਿਨਾਂ ਕੁਝ ਮੁਆਵਜ਼ਾ ਦਿੱਤੇ, ਬਿਨਾਂ ਕੁਝ ਅਲਟਰਨੇਟ ਦਿੱਤੇ, ਬਿਨਾਂ ਉਹਨਾਂ ਦਾ ਕੋਈ ਹੱਲ ਕੀਤੇ, ਘਰਾਂ ਦਾ, ਜ਼ਮੀਨਾਂ ਦਾ, ਆਮਦਨ ਦਾ ਬਿਨਾਂ ਕੋਈ ਹੱਲ ਕੀਤੇ ਉਹਨਾਂ ਦੀ ਜ਼ਮੀਨ ਤੇ ਕਬਜ਼ੇ ਕੀਤੇ ਜਾ ਰਹੇ ਹਨ, ਜਿਸ ਦੇ ਰੋਸ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਕਿਸਾਨਾਂ ਦੇ ਹੱਕ ਵਿੱਚ ਧਰਨਾ ਪ੍ਰਦਰਸ਼ਨ ਜਾਂ ਰੋਸ ਪ੍ਰਦਰਸ਼ਨ ਕਹਿ ਰਹੀ ਹੈ ਤੇ ਨਾਲ ਹੀ Punjab ਸਰਕਾਰ ਦਾ ਪੁਤਲਾ ਬਣਾ ਕੇ, ਭਗਵੰਤ ਮਾਨ ਦਾ ਪੁਤਲਾ ਬਣਾ ਕੇ ਅਰਥੀ ਫੂਕ ਮੁਜ਼ਾਹਰਾ ਵੀ ਕੀਤਾ ਜਾ ਰਿਹਾ ਹੈ, ਜਿਸ ਦੀਆਂ ਝਲਕੀਆਂ ਤੁਸੀਂ ਦੇਖ ਰਹੇ ਹੋ। ਟਰਾਲੀਆਂ ਵਿੱਚ, ਕਾਰਾਂ ਵਿੱਚ ਕਿਸਾਨ ਜਿਹੜੇ ਹੈਗੇ ਆ ਪਹੁੰਚ ਰਹੇ ਆ ਅਬੋਹਰ ਸ਼ਹਿਰ ਵਿੱਚ, ਦਾਣਾ ਮੰਡੀ ਵਿੱਚ ਇਕੱਠੇ ਹੋ ਰਹੇ ਆ ਤੇ ਨਾਲ ਹੀ ਜਿਹੜਾ ਹੈਗਾ ਕਿਸਾਨਾਂ ਦੇ ਘਰੋਂ ਔਰਤਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਇਸ ਜਿਹੜੇ ਪ੍ਰਦਰਸ਼ਨ ਵਿੱਚ ਹਿੱਸਾ ਲੈ ਰਹੀਆਂ ਹਨ। ਆਓ ਜਾਣਦੇ ਹਾਂ ਪੂਰੀ ਗੱਲਬਾਤ ਕਿਸਾਨ ਆਗੂਆਂ ਦੇ ਜ਼ੁਬਾਨੀ। ਧੰਨਵਾਦ।
ਜੈ ਜਵਾਨ, ਜੈ ਕਿਸਾਨ। ਸਾਥੀਓ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਹੜਾ ਸਾਡੀ ਗੱਲ ਤੁਸੀਂ ਉੱਪਰ ਤੱਕ ਪਹੁੰਚਾਉਣ ਵਾਸਤੇ ਆਏ ਹੋ। ਮੈਂ ਆਜ਼ਾਦ ਕਿਸਾਨ ਮੋਰਚੇ ਦਾ ਸਰਕਲ ਪ੍ਰਧਾਨ ਅਵਤਾਰ ਸਿੰਘ ਤੇ ਸਾਡੇ ਪ੍ਰਧਾਨ ਮਨੋਜ ਕੁਮਾਰ ਗੁਦਾਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਘੱਟੋ ਘੱਟ ਲਗਭਗ 20 ਕਿਸਾਨ ਜਥੇਬੰਦੀਆਂ ਨੇ ਇਹਨਾਂ ਦਾ ਸਮਰਥਨ ਕਰਦੇ ਹਾਂ, ਜਿਹੜੇ ਆਬਾਦ ਕਿਸਾਨ ਮੋਰਚੇ ਦੇ ਸਾਥੀ ਨੇ ਕਿ ਜਿਨ੍ਹਾਂ ਨੇ ਅੱਜ ਤੋਂ 100 ਸਾਲ ਪਹਿਲਾਂ ਜ਼ਮੀਨ ਨੂੰ ਆਬਾਦ ਕੀਤਾ ਔਰ ਉਸ ਜ਼ਮੀਨ ਆਬਾਦ ਕਰਨ ਤੋਂ ਬਾਅਦ ਉਹਨਾਂ ਬੰਦਿਆਂ ਦਾ ਰੁਜ਼ਗਾਰ ਉਸ ਜ਼ਮੀਨ ਦੇ ਉੱਤੇ ਚੱਲਦਾ ਹੈ। ਕੋਈ ਕਿੱਲੇ ਦਾ ਮਾਲਕ ਹੈ, ਕੋਈ 2 ਕਿੱਲੇ ਦਾ, ਕੋਈ 3 ਕਿੱਲੇ ਦਾ, ਕਿਸੇ ਗਰੀਬ ਮਜ਼ਦੂਰ ਦਾ ਘਰ ਹੈ ਉਸ ਦੇ ਵਿੱਚ। ਉਹ ਜਿਹੜਾ ਅੱਜ ਸੈਂਟਰ ਸਰਕਾਰ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਉੱਥੋਂ ਦੀ ਰੋਡ ਕੱਢੀ ਜਾ ਰਹੀ ਹੈ ਤੇ ਉਹਨਾਂ ਦੇ ਘਰ ਉਜਾੜੇ ਜਾ ਰਹੇ ਨੇ ਤੇ ਉਹਨਾਂ ਦੇ ਘਰਾਂ ਨੂੰ, ਉਹਨਾਂ ਦਾ ਗੁਜ਼ਾਰਾ ਜਿਹੜਾ ਉਸ ਜ਼ਮੀਨ ਤੇ ਹੀ ਹੁੰਦਾ ਹੈ। ਤੇ ਕੱਲ੍ਹ ਨੂੰ ਜੇਕਰ ਉਹਨਾਂ ਦੇ ਘਰ ਉਜਾੜੇ ਜਾਂਦੇ, ਉਹਨਾਂ ਨੂੰ ਕੁਝ ਮੁਆਵਜ਼ਾ ਜਾਂ ਕੁਝ ਨਹੀਂ ਮਿਲਦਾ, ਉਸ ਦਾ ਹੱਕ ਨਹੀਂ ਮਿਲਦਾ, ਤਾਂ ਉਹ ਕੱਲ੍ਹ ਨੂੰ ਬੇਰੁਜ਼ਗਾਰ ਹੋ ਜਾਣਗੇ, ਉਹ ਕਿੱਥੇ ਜਾਣਗੇ? ਸਰਕਾਰ ਨੂੰ ਚਾਹੀਦਾ ਪਹਿਲਾਂ ਤਾਂ ਉਹਨਾਂ ਨੂੰ ਉਸ ਜ਼ਮੀਨ ਦਾ ਹੱਕ ਦੇਵੇ ਕਿ ਉਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਉਹਨਾਂ ਦੇ ਨਾਵਾਂ ਤੇ ਕਰੀਆਂ ਜਾਣ। ਉਸ ਤੋਂ ਬਾਅਦ ਜੇਕਰ ਉਹਨਾਂ ਜ਼ਮੀਨ ਅਕਵਾਇਰ ਕਰਦੀ ਹੈ ਸਰਕਾਰ, ਉਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ, ਪਲੱਸ ਉਹਨਾਂ ਦੇ ਕਿਸੇ ਬੱਚਿਆਂ ਨੂੰ ਘਰ ਦੇ ਵਿੱਚੋਂ ਪੜ੍ਹੇ ਲਿਖਿਆ ਦੇ ਮੁਤਾਬਿਕ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਮੁਤਾਬਿਕ ਉਹਨਾਂ ਨੂੰ ਕੋਈ ਜੌਬ ਆਫਰ ਕਰੇ ਜਾਂ ਕੋਈ ਦੇਵੇ, ਤਾਂ ਅਸੀਂ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਡਟ ਕੇ ਇਸ ਚੀਜ਼ ਦੇ ਉੱਤੇ ਸਾਥ ਦੇਵਾਂਗੇ।
ਅੱਜ ਕਿਸ ਤਰ੍ਹਾਂ ਦਾ ਜਿਹੜਾ ਪ੍ਰਦਰਸ਼ਨ, ਮੁਜ਼ਾਹਰਾ ਜਾਂ ਕੋਈ ਪੁਤਲਾ ਫੂਕਿਆ ਜਾ ਰਿਹਾ ਹੈ, ਕੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਇਹ ਪ੍ਰਦਰਸ਼ਨ ਇਹ ਹੈ ਜੀ, ਅਸੀਂ ਸਰਕਾਰ ਨੂੰ ਜਗਾਉਣ ਵਾਸਤੇ, ਜਿਹੜੀ ਸੁੱਤੀ ਹੋਈ ਸੈਂਟਰ ਦੀ ਸਰਕਾਰ ਔਰ ਪੰਜਾਬ ਸਰਕਾਰ ਸੁੱਤੀ ਪਈ ਆ, ਉਸ ਨੂੰ ਜਗਾਉਣ ਵਾਸਤੇ ਹੀ ਇਹ ਅਸੀਂ ਅੱਜ ਪ੍ਰਦਰਸ਼ਨ ਕੀਤਾ ਕਿ ਸਾਡੇ ਅੱਜ ਤੋਂ 17 18 ਦਿਨ ਤੋਂ ਜਿਹੜੇ ਧਰਨੇ ਤੇ ਬੈਠੇ ਨੇ ਸਾਡੇ ਆਬਾਦ ਕਿਸਾਨ ਮੋਰਚੇ ਦੇ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਕੋਈ ਅੱਜ ਤੱਕ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਉੱਥੇ ਪਹੁੰਚਿਆ ਪੁੱਛਣ ਵਾਸਤੇ ਉਹਨਾਂ ਨੂੰ।
ਨੂੰ ਉਹਦਾ ਹੱਕ ਦਿੱਤਾ ਜਾਵੇ, ਉਹਦਾ ਮੁਆਵਜ਼ਾ ਦਿੱਤਾ ਜਾਵੇ, ਜੋ ਵੀ ਜਿੰਨੀ ਉਹਦੀ ਜਗ੍ਹਾ ਅਕਵਾਇਰ ਕਰੋ, ਕੋਈ ਪ੍ਰੋਬਲਮ ਨਹੀਂ, ਰੋਡਾਂ ਤਾਂ ਨਿਕਲਦੀਆਂ ਹੀ ਆ, ਹਰ ਚੀਜ਼ ਨਿਕਲਣੀ ਆ। ਜ਼ਿਮੀਂਦਾਰ ਨੂੰ ਪਲੱਸ ਉਹਦਾ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਕਿੱਥੋਂ ਦੀ ਜ਼ਮੀਨ ਦਾ ਮਸਲਾ ਹੈ ਜੀ, ਕੀ ਮਸਲਾ ਹੈ?
ਇਹ ਜੀ 2700 ਏਕੜ ਜਗ੍ਹਾ ਜੀ, ਬਹੁਤ ਪਿੰਡਾਂ ਦਾ ਰਕਬਾ ਆ ਰਿਹਾ, ਕਮ ਸੇ ਕਮ 6-7 ਪਿੰਡ ਆ ਰਹੇ ਆ ਜਿਹੜੇ ਤਿੰਨ ਸੀਡ ਫਾਰਮ ਦੇ ਹੀ ਪਿੰਡ ਦੇ ਵਿੱਚ ਵਸ ਰਹੇ ਜੀ।
ਠੀਕ ਹੈ।
ਸਾਰਾ ਹੀ ਸਾਰਿਆਂ ਦਾ ਮਸਲਾ ਇਕੱਠਾ ਜੀ।
ਅੱਜ ਕੀ ਤੁਹਾਡੇ ਵੱਲੋਂ ਜਿਹੜੀ ਕਾਰਵਾਈ, ਐਕਸ਼ਨ ਕੀ ਕੀਤਾ ਜਾ ਰਿਹਾ ਹੈ?
ਸਿਰਫ ਗਵਰਨਮੈਂਟ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਲਈ ਸਾਰੇ ਜ਼ਿਮੀਂਦਾਰਾਂ ਵੱਲੋਂ ਇਕੱਠੇ ਹੋ ਕੇ ਸਾਰੇ ਸਮੂਹ ਦੇ ਵਿੱਚ ਇੱਕ ਸਾਰੇ ਸ਼ਹਿਰ ਨੂੰ ਜਗਾਉਣ ਵਾਸਤੇ, ਦਿਖਾਉਣ ਵਾਸਤੇ ਕੀਤਾ ਜਾ ਰਿਹਾ ਵੀ ਅਸੀਂ ਇੰਨੇ ਜ਼ਿਆਦਾ ਦੁਖੀ ਹਾਂ, ਸਾਨੂੰ ਸਾਡੇ ਵੱਲ ਦੇਖਿਆ ਜਾਵੇ, ਸਾਨੂੰ ਸੁਣਿਆ ਜਾਵੇ।
ਠੀਕ।
ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਫਾਰਮ ਦੇ ਵਿੱਚ ਸਾਰੇ ਜ਼ਿਮੀਂਦਾਰ ਬੈਠੇ ਹੋਏ, ਉੱਥੇ ਪ੍ਰੋਟੈਸਟ ਤੇ ਬੈਠੇ ਹੋਏ ਆ ਜੀ, ਲਗਾਤਾਰ ਧਰਨਾ ਚੱਲ ਰਿਹਾ। ਤੇ ਉਹਦੇ ਵੱਲ ਕੋਈ ਬਿਲਕੁਲ ਚੱਲ ਰਿਹਾ ਜੀ, ਕਾਫੀ ਦਿਨਾਂ ਤੋਂ ਚੱਲ ਰਿਹਾ ਜੀ, ਜਿਹਨੂੰ 17ਵਾਂ ਦਿਨ ਚੱਲ ਰਿਹਾ
ਅੱਛਾ, ਉਹਦੇ ਸੀਡ ਫਾਰਮ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ? ਠੀਕ।
17 ਦਿਨ ਹੋ ਗਏ, 17 ਦਿਨ।
ਜੀ ਅੱਜ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਆਜ਼ਾਦਵੀਰ ਸਿੰਘ।